ਪ੍ਰੇਮੀ ਦੇ ਨਾਲ ਬੈਠ ਕੇ ਪੀਜ਼ਾ ਖਾ ਰਹੀ ਸੀ ਲੜਕੀ ਤੇ ਅਚਾਨਕ ਉਧਰੋਂ ਭਰਾ ਆ ਜਾਂਦਾ ਏ, ਡੰਡਿਆਂ ਦੀ ਬਰਸਾਤ ਕਰ ਦਿੰਦਾ ਏ। ਦੋਵੇਂ ਕਪਲ ਪਿਆਰ ਦੇ ਵਿੱਚ ਡੁੱਬੇ ਹੋਏ ਸੀ। ਲੜਕੇ ਨੇ ਲੜਕੀ ਦੇ ਮੋਢਿਆਂ ਤੇ ਹੱਥ ਰੱਖਿਆ ਹੋਇਆ ਸੀ ਤੇ ਅਚਾਨਕ ਭਰਾ ਨੂੰ ਵੇਖ ਕੇ ਦੇਖੋ ਉੱਥੇ ਕੀ ਮਾਹੌਲ ਬਣ ਜਾਂਦਾ ਏ। ਇਹ ਖਬਰ ਕਿੱਥੇ ਦੀ ਹੈ ਤੇ ਉਹਨਾਂ ਦਾ ਕੀ ਬਣਿਆ, ਕਿਵੇਂ ਇਹ ਸਾਰਾ ਮਾਹੌਲ ਬਣਿਆ, ਕਿਸਨੇ ਸ਼ਿਕਾਇਤ ਕੀਤੀ, ਭਰਾ ਕਿਵੇਂ ਪਹੁੰਚਿਆ, ਇਹ ਸਾਰਾ ਕੁਝ ਅਗਲੇ 1 ਮਿੰਟ ਦੇ ਵਿੱਚ ਜਾਣ ਲਵੋ। ਪੋਸਟ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਉੱਤਰ ਪ੍ਰਦੇਸ਼ ਦੇ ਹਾਪੁੜ ਦੀ ਦੱਸੀ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਲੜਕੀ ਆਪਣੇ ਜੋ ਹੈ ਉਹ ਪ੍ਰੇਮੀ ਦੇ ਨਾਲ ਬੈਠ ਕੇ ਪੀਜ਼ਾ ਖਾ ਰਹੀ ਸੀ। ਇੱਕ ਕੈਫੇ ਦੇ ਵਿੱਚ ਉਹ ਬੈਠੀ ਹੋਈ ਸੀ ਕਿ ਅਚਾਨਕ ਪੰਜ ਸੱਤ ਮੁੰਡੇ ਜਿਹੜੇ ਨੇ ਉਹ ਹੱਥਾਂ ਦੇ ਵਿੱਚ ਡੰਡਾ ਲੈ ਕੇ ਪਹੁੰਚ ਜਾਂਦੇ ਨੇ ਅਤੇ ਉਹਨਾਂ ਨੂੰ ਵੇਖ ਕੇ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਜੋ ਨੌਜਵਾਨ ਹੈ, ਜੋ ਕਾਲੀ ਸ਼ਰਟ ਦੇ ਵਿੱਚ ਹੈ, ਉਸ ਨੂੰ ਤੁਸੀਂ ਵੇਖ ਸਕਦੇ ਹੋ ਕਿ ਸਫੇਦ ਸ਼ਰਟ ਦੇ ਵਿੱਚ ਮੁੰਡਾ ਆਉਂਦਾ ਹੈ ਤੇ ਉਸ ਨੂੰ ਕੁਟਾਪਾ ਚਾੜਨਾ ਸ਼ੁਰੂ ਕਰ ਦਿੰਦਾ ਹੈ। ਇਹ ਵੀਡੀਓ ਯੂਪੀ ਦੀ ਦੱਸੀ ਜਾ ਰਹੀ ਹੈ ਅਤੇ ਇਹ ਭੈਣ ਭਰਾ ਦੀ ਇਹ ਲੜਾਈ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਬਹੁਤ ਸਾਰੇ ਲੋਕ ਵੱਖ-ਵੱਖ ਕਮੈਂਟ ਕਰ ਰਹੇ ਨੇ। ਬਹੁਤ ਸਾਰੇ ਲੋਕ ਆਖ ਰਹੇ ਨੇ ਕਿ ਭਰਾ ਭਾਵੇਂ ਆਪ ਜੋ ਹੈ ਹਜ਼ਾਰਾਂ ਲੜਕੀਆਂ ਦੇ ਨਾਲ ਇੰਸਟਾ ਤੇ ਗੱਲ ਕਰਦਾ ਹੋਵੇ, ਆਪ ਭਾਵੇਂ ਡੇਟ ਤੇ ਜਾਂਦਾ ਹੋਵੇ ਤੇ ਉਸ ਨੂੰ ਆਪਣੀ ਭੈਣ ਦੇ ਬਾਰੇ ਮਿਰਚਾਂ ਲੱਗੀਆਂ। ਤੇ ਉੱਥੇ ਹੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਸਾਡੀ ਭੈਣ ਵੀ ਅਸੀਂ ਅਗਰ ਇਸ ਤਰੀਕੇ ਨਾਲ ਕਿਸੇ ਨਾਲ ਬੈਠਦੇ ਵੇਖਣਾ ਸੀ ਤੇ ਅਸੀਂ ਆਪ ਵੀ ਜਿਹੜਾ ਹੈ ਇਸੇ ਤਰੀਕੇ ਦੇ ਨਾਲ ਕੁੱਟਣਾ ਸੀ। ਪਰ ਤੁਸੀਂ ਦੋਵੇਂ ਪੱਖਾਂ ਦੇ ਵਿੱਚੋਂ ਕੀ ਪੱਖ ਲੈਂਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਜੋ ਭਰਾ ਨੇ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਹੈ, ਕੀ ਉਹ ਸਹੀ ਹੈ? ਕਿਉਂਕਿ ਭੈਣ ਉਸ ਨੂੰ ਸਮਝਾਉਂਦੇ ਵੀ ਨਜ਼ਰ ਆਈ ਕਿ ਉਹ ਨਾ ਕੁੱਟੇ, ਪਰ ਉਹ ਸਾਰਿਆਂ ਦੇ ਸਾਹਮਣੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਹੈ ਅਤੇ ਐਸੇ ਤਰੀਕੇ ਦੇ ਨਾਲ ਉਸ ਨੂੰ ਬਾਹਰ ਲੈ ਜਾਂਦੇ ਨੇ। ਪਹਿਲਾਂ ਉਹ ਲੜਕੀ ਨੂੰ ਬਾਹਰ ਲੈ ਕੇ ਜਾਂਦੇ ਨੇ, ਉਸ ਤੋਂ ਬਾਅਦ ਜੋ ਹੈ ਉਹ ਲੜਕੇ ਨੂੰ ਲੈ ਕੇ ਜਾਂਦੇ ਨੇ। ਲੜਕੇ ਦੇ ਸ਼ਰਟ ਦੀਆਂ ਬਟਨਾਂ ਵੀ ਜਿਹੜੀਆਂ ਨੇ ਉਹ ਖੁੱਲੀਆਂ ਹੁੰਦੀਆਂ ਨੇ। ਹਾਲਾਂਕਿ ਅਸੀਂ ਤੁਹਾਨੂੰ ਪੂਰੀ ਵੀਡੀਓ ਬਿਨਾਂ ਬਲਰ ਦੇ ਨਹੀਂ ਦਿਖਾ ਸਕਦੇ। ਬਹੁਤ ਸਾਰੇ ਥਾਵਾਂ ਤੇ ਤਾਂ ਇੰਨਾ ਜ਼ਿਆਦਾ ਕੁੱਟਿਆ ਹੈ, ਕਿਉਂਕਿ ਤੁਸੀਂ ਵੇਖਿਓ ਕਿ ਜਿਵੇਂ ਹੀ ਨੌਜਵਾਨ ਜਿਸਨੇ ਕਿ ਉਹ ਜੋ ਹੈ ਔਰੇਂਜ ਕਲਰ ਦੀ ਟੋਪੀ ਲਾਈ ਹੋਈ ਸੀ ਅਤੇ ਸਫੇਦ ਸ਼ਰਟ ਪਾਈ ਹੋਈ ਸੀ, ਜਦੋਂ ਹੀ ਉਹ ਐਂਟਰ ਕਰਦਾ ਹੈ ਤੇ ਜੋ ਲੜਕੀ ਦਾ ਪ੍ਰੇਮੀ ਹੈ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਭਰਾ ਹੈ, ਤੇ ਜੋ ਇੱਕ ਲੜਕੀ ਨਾਲ ਬੈਠੀ ਹੁੰਦੀ ਹੈ ਉਸ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਭਰਾ ਆ ਗਿਆ ਹੈ। ਤੇ ਉਸ ਤੋਂ ਬਾਅਦ ਉਹ ਦੋਵੇਂ ਲੜਕੀਆਂ ਫੋਨ ਲਗਾਉਣਾ ਸ਼ੁਰੂ ਕਰ ਦਿੰਦੀਆਂ ਨੇ ਕਿਸੇ ਨੂੰ ਅਤੇ ਜਦ ਤੱਕ ਪ੍ਰੇਮੀ ਦਾ ਜੋ ਹੈ ਖੂਬ ਕੁਟਾਪਾ ਚਾੜ ਰਿਹਾ ਹੁੰਦਾ ਹੈ ਤੇ ਅਚਾਨਕ ਜੋ ਹੈ ਉਹ ਭਰਾ ਪਿੱਛੇ ਨੂੰ ਮੁੜਦਾ ਹੈ ਤੇ ਆਪਣੀ ਭੈਣ ਦਾ ਵੀ ਕੁਟਾਪਾ ਚਾੜਨਾ ਸ਼ੁਰੂ ਕਰ ਦਿੰਦਾ ਹੈ, ਉਸਦੇ ਵੀ ਥੱਪੜ ਮਾਰਦਾ ਹੈ। ਸੋ ਲੋਕ ਜਿਹੜੇ ਨੇ ਉਹ ਦੋ ਹਿੱਸਿਆਂ ਦੇ ਵਿੱਚ ਵੰਡ ਗਏ ਨੇ। ਲੋਕ ਕਈ ਕਹਿ ਰਹੇ ਨੇ ਕਿ ਬਹੁਤ ਸਾਰੇ ਮੁੰਡੇ ਆਪ ਤਾਂ ਜੋ ਮਰਜ਼ੀ ਕਰਨ, ਪਰ ਆਪਣੀ ਭੈਣਾਂ ਨੂੰ ਅਜਿਹਾ ਨਹੀਂ ਦੇਖ ਪਾਉਂਦੇ। ਆਪ ਵੀ ਉਹ ਕਿਸੇ ਨੂੰ ਡੇਟ ਕਰ ਰਿਹਾ ਹੋਏਗਾ, ਪਰ ਭੈਣ ਦੀ ਗੱਲ ਉਸ ਨੂੰ ਬਰਦਾਸ਼ਤ ਨਹੀਂ ਹੋਈ। ਤੇ ਬਹੁਤਿਆਂ ਨੇ ਕਿਹਾ ਕਿ ਜੇਕਰ ਸਾਡੀ ਭੈਣ ਹੁੰਦੀ ਤੇ ਅਸੀਂ ਵੀ ਇਸੇ ਤਰੀਕੇ ਨਾਲ ਕੁੱਟਣਾ ਸੀ। ਪਰ ਤੁਸੀਂ ਦੋਵੇਂ ਪੱਖਾਂ ਦੇ ਵਿੱਚੋਂ ਕਿਸ ਦੇ ਪੱਖ ਦੇ ਵਿੱਚ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਭਰਾ ਨੇ ਜੋ ਕੀਤਾ ਉਹ ਸਹੀ ਹੈ ਜਾਂ ਗਲਤ ਹੈ? ਜ਼ਰੂਰ ਦੱਸਣਾ।